ਤਰਨ ਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੈ, ਜਿਹਦੇ ਮੱਦੇਨਜ਼ਰ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਸਾਨੂੰ ਇੱਥੇ ਪ੍ਰੀ ਪੋਲ ਡਿਊਟੀਆਂ ਦੇ ਲਈ ਸੀ ਏ ਪੀ ਐਫ ਮੁਹੱਈਆ ਕਰਾਈ ਗਈ ਹੈ ਤੇ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਤੌਰ ਦੇ ਉੱਤੇ ਅੱਜ ਸਾਡੇ ਵੱਲੋਂ ਲੋਕਲ ਪੁਲਿਸ ਅਤੇ ਜਿਹੜੀ ਸੀ ਏ ਪੀ ਐਫ ਇੱਥੇ ਡਿਊਟੀ ਲਈ ਆਈ ਹੈ, ਸਾਡੇ ਦੋਨਾਂ ਵੱਲੋਂ ਇੱਕ ਫਲੈਗ ਮਾਰਚ ਇੱਥੇ ਕੱਢੀ ਗਈ ਹੈ। ਸ਼ਹਿਰ ਦਾ ਜਿਹੜਾ ਬਾਜ਼ਾਰ ਵਾਲਾ ਏਰੀਆ ਹੈ, ਅੱਜ ਫਲੈਗ ਮਾਰਚ ਇੱਥੇ ਕੱਢੀ ਗਈ ਹੈ। ਤੇ ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਥਾਵਾਂ ਥਾਵਾਂ ਤੇ ਜਿੱਥੇ ਬਾਈ ਇਲੈਕਸ਼ਨ ਹੈ, ਉਥੇ ਤਰਨਤਾਰਨ ਪੁਲਿਸ ਵੱਲੋਂ ਫਲੈਗ ਮਾਰਚ ਤੇ ਰੂਟ ਮਾਰਚ ਤੇ ਹੋਰ ਕੌਨਫੀਡੈਂਸ ਬਿਲਡਿੰਗ ਮੈਜਰਸ ਜੋ ਹੁੰਦੇ ਨੇ, ਉਹ ਕੀਤੇ ਜਾਣਗੇ। ਜੀ ਬਿਲਕੁਲ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੂੰਗੀ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ। ਪੁਲਿਸ ਚੌਵੀ ਘੰਟੇ ਉਹਨਾਂ ਦੇ ਲਈ ਉਪਲਬਧ ਹੈ। ਜੇ ਕਿਸੇ ਨੂੰ ਕਿਸੇ ਕਿਸੇ ਦੀ ਕੋਈ ਕੰਪਲੇਂਟ ਹੈ ਤਾਂ ਉਹ ਤੁਰੰਤ ਸਾਡੇ ਨਾਲ ਕੰਟੈਕਟ ਕਰਨ। ਤੇ ਜਿੱਦਾਂ ਇਹ ਰੂਟ ਮਾਰਚ ਵੀ ਕੀਤੀ ਜਾ ਰਹੀ ਹੈ, ਇਹ ਵੀ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਤੌਰ ਤੇ ਕੀਤੀ ਜਾਂਦੀ ਹੈ, ਤਾਂ ਜੋ ਲੋਕਾਂ ਨੂੰ ਵਿਸ਼ਵਾਸ ਹੋਵੇ ਜਿਹੜਾ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਇਲੈਕਸ਼ਨ ਦੀ ਪ੍ਰਕਿਰਿਆ ਹੈ ਉਹਦੇ ਤੇ। ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਬਾਈ ਇਲੈਕਸ਼ਨ ਹੈ, ਪੀਸਫੁਲ ਤਰੀਕੇ ਦੇ ਨਾਲ ਕਨਕਲੂਡ ਹੋਏਗੀ।